ਕਰੀਏ ਸ਼ੁਰੂ ਹੈ। ਜੀ ਬਾਬਾ ਜੀ, ਜਿਹੜਾ ਪੱਤੋ ਹੀਰਾ ਸਿੰਘ ਦੇ ਵਿੱਚ ਇੱਕ ਹਾਦਸਾ ਵਾਪਰਿਆ ਕਿ ਵਿਦਿਆਲਿਆ ਦੇ ਵਿੱਚ ਇੱਕ ਨੌਜਵਾਨ ਦੀ ਭੇਤ ਭਰੇ ਹਾਲਾਤ ਦੇ ਵਿੱਚ ਮੌਤ ਹੋਈ ਹੈ ਤੇ ਉਹ ਨੌਜਵਾਨ ਦੇ ਮਾਪਿਆਂ ਨੇ ਜਿਹੜੇ ਗੰਭੀਰ ਦੋਸ਼ ਲਗਾਏ ਆ। ਉਹਨਾਂ ਨੇ ਕਿਹਾ ਕਿ ਇੱਥੋਂ ਦੇ ਵਿਦਿਆਲਿਆ ਦੇ ਜਿਹੜੇ ਅ, ਕਰਮਚਾਰੀ ਹੈ ਜਾਂ ਅ, ਨਿਹੰਗ ਸਿੰਘ ਨੇ ਇੱਥੋਂ ਦੇ, ਤਾਂ ਉਹਨਾਂ ਨੇ ਕੁੱਟਮਾਰ ਕਰਕੇ ਜਿਹੜਾ ਸਾਡੇ ਮੁੰਡੇ ਨੂੰ ਕਤਲ ਕੀਤਾ। ਇਸ ਮਾਮਲੇ ਬਾਰੇ ਤੁਹਾਡਾ ਕੀ ਕਹਿਣਾ, ਕੀ ਪੱਖ ਹੈ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਤਾਂ ਗੱਲ ਇਹ ਆ ਵੀ ਜਿਨ੍ਹਾਂ ਨੇ ਦੋਸ਼ ਲਾਏ ਆ ਵੀ ਸਾਡੇ ਮੁੰਡੇ ਦੀ ਕੁੱਟਮਾਰ ਕੀਤੀ ਆ, ਵੀ ਸਾਡੇ ਮੁੰਡੇ ਦਾ ਕਤਲ ਕੀਤਾ ਹੈ, ਕਿਉਂਕਿ ਮੈਂ ਇਹੀ ਕਹੂੰਗਾ ਵੀ ਸਾਡੇ ਕੋਲ ਹੋਰ ਵੀ ਇੱਥੇ ਨੌਜਵਾਨ ਨੇ, ਵੀਹ ਪੱਚੀ ਨੌਜਵਾਨ ਜਿਹੜੇ ਸਾਡੇ ਕੋਲ ਇੱਥੇ ਗੁਰਮਤਿ ਵਿਦਿਆਲੇ ਦੇ ਵਿੱਚ ਰਹਿੰਦੇ ਆ, ਜਿਹੜੇ ਕਿ ਨਸ਼ਾ ਕਰਨ ਵਾਲੇ ਆ, ਜਿਨ੍ਹਾਂ ਦਾ ਨਸ਼ਾ ਛੁਡਾਉਣ ਵਾਸਤੇ ਲਿਆਂਦਾ ਜਾਂਦਾ ਹੈ ਤੇ ਨਾਲ ਦੀ ਨਾਲ ਤੁਸੀਂ ਕਿਤੇ ਨਾ ਕਿਤੇ ਆ ਕੇ ਬੈਠ ਵੀ ਲੈਂਦੇ ਰਹਿੰਦੇ ਹੋ ਤੁਸੀਂ। ਇਹ ਜਿਹੜੇ ਨੌਜਵਾਨਾਂ ਵਿੱਚੋਂ, ਜਿਨ੍ਹਾਂ ਦੇ ਵਿੱਚੋਂ ਮੇਰੇ ਖਿਆਲ ਦਸ ਕੁ ਨੌਜਵਾਨਾਂ ਨੇ ਤਾਂ ਅੰਮ੍ਰਿਤ ਛਕ ਕੇ ਸਿੰਘ ਵੀ ਸਜੇ ਨੇ। ਕਿਸੇ ਨੌਜਵਾਨ ਦੇ ਨਾਲ ਇਸ ਗੁਰਮਤਿ ਵਿਦਿਆਲੇ ਦੇ ਵਿੱਚ ਕੋਈ ਕਦੇ ਕੁੱਟਮਾਰ ਨਹੀਂ ਹੁੰਦੀ ਗੀ। ਦੂਸਰੀ ਗੱਲ ਵੀ ਜੇ ਉਹਦੀ ਨੌਜਵਾਨ ਦੀ ਕੁੱਟਮਾਰ ਹੋਈ ਹੁੰਦੀ ਤਾਂ ਫਿਰ ਉਹਦੀ ਜਿਹੜੀ ਕੱਲ੍ਹ ਨੂੰ ਡਾਕਟਰੀ ਹੋਣੀ ਆ, ਜੇ ਉਹਦੀ ਕੁੱਟਮਾਰ ਹੋਈ ਹੋਊ ਤਾਂ ਸਾਰਾ ਕੁਝ ਸਾਹਮਣੇ ਆ ਜਾਣਾ। ਦੂਸਰੀ ਗੱਲ ਇਹ ਵੀ ਜੇ ਇਹ ਬੱਚੇ ਇੰਨੇ ਹੀ ਸਾਊ ਆ ਮੁੰਡੇ, ਤਾਂ ਫਿਰ ਇਹ ਸਾਡੇ ਕੋਲ ਇੱਥੇ ਕਿਉਂ ਛੱਡ ਕੇ ਜਾਂਦੇ ਨੇ? ਕਿਉਂਕਿ ਜਦੋਂ ਸਾਡੇ ਕੋਲੇ ਲੈ ਕੇ ਆਉਂਦੇ ਨੇ ਨਾ, ਉਦੋਂ ਜਿਹੜੇ ਮਾਂ ਪਿਓ ਨੇ ਉਹ ਧਾਹਾਂ ਮਾਰਦੇ ਨੇ ਵੀ ਬਾਬਾ ਜੀ ਅਸੀਂ ਲੁੱਟੇ ਗਏ, ਅਸੀਂ ਪੱਟੇ ਗਏ, ਸਾਡੇ ਜਵਾਕਾਂ ਨੂੰ ਸਾਂਭ ਲਓ, ਸਾਡੇ ਜਵਾਕਾਂ ਨੂੰ ਰੱਖ ਲਓ। ਕਿਉਂਕਿ ਘਰ ਦੇ ਵਿੱਚ ਚੋਰੀਆਂ ਕਰਦੇ ਨੇ, ਨਸ਼ੇ ਕਰਦੇ ਨੇ, ਘਰਦਿਆਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਤਾਂ ਲੋਕ ਆਪਣੇ ਗਲੋਂ ਗੁਲਾਮਾਂ ਲਾਹ ਕੇ ਇੱਥੇ ਸਾਡੇ ਕੋਲੇ ਛੱਡ ਕੇ ਜਾਂਦੇ ਨੇ। ਇਹ ਪਰਿਵਾਰ ਆ ਜਿਹੜਾ, ਇਹ ਵੀ ਆਪਣੇ ਬੱਚੇ ਨੂੰ ਇੱਥੇ ਆਪ ਆ ਕੇ ਖੁਦ ਛੱਡ ਕੇ ਗਿਆ ਸੀ। ਅਸੀਂ ਕਿਸੇ ਦੇ ਜਵਾਕ ਨੂੰ ਘਰ ਤੋਂ ਲੈਣ ਨਹੀਂ ਜਾਂਦੇ। ਇਹ ਜ਼ਰੂਰ ਆ ਵੀ ਮੀਡੀਆ ਦੇ ਰਾਹੀਂ ਸਾਡਾ ਇੱਥੇ ਪ੍ਰਚਾਰ ਹੋ ਰਿਹਾ ਹੈ ਵੀ ਭਾਈ ਵੀ ਇੱਥੇ ਨੌਜਵਾਨ ਜਿਹੜਾ ਹੈ ਉਹਨਾਂ ਦਾ ਨਸ਼ਾ ਛੁਡਾਇਆ ਜਾਂਦਾ। ਤੁਹਾਨੂੰ ਸਾਰਾ ਪਤਾ ਪਿੱਛੇ ਤੋਂ ਲੈ ਕੇ, ਕਿਉਂਕਿ ਬਹੁਤ ਸਾਰੇ ਨੌਜਵਾਨ ਆ ਜਿਹੜੇ ਉਹ ਨਸ਼ਾ ਛੱਡ ਕੇ ਜਾ ਵੀ ਚੁੱਕੇ ਨੇ, ਨਵੇਂ ਆਈ ਵੀ ਜਾਂਦੇ ਨੇ, ਤੇ ਜਿਨ੍ਹਾਂ ਨੇ ਨਸ਼ਾ ਛੱਡਿਆ ਉਹਨਾਂ ਦੀ ਇਹ ਵੀ ਦੁਬਾਰੇ ਕੋਈ ਪ੍ਰੋਬਲਮ ਨਹੀਂ ਆਈ ਵੀ ਕਿਸੇ ਨੇ ਕੋਈ ਦੁਬਾਰੇ ਕਰਨ ਲੱਗ ਗਿਆ ਹੋਵੇ। ਇਹ ਵੀ ਪਰਿਵਾਰ ਸੀ ਜਿਹੜਾ ਇਹ ਆਪ ਇੱਥੇ ਛੱਡ ਕੇ ਗਿਆ ਸੀ। ਉੱਥੇ ਇੱਕ ਨਸ਼ਾ ਛੁਡਾਊ ਕਮੇਟੀ ਵੀ ਬਣੀ ਹੋਈ ਆ ਤੇ ਉਹਦੇ ਨਾਲ ਨਾਲ ਇੱਕ ਬਾਬਾ ਦੀਪ ਸਿੰਘ ਸੇਵਾ ਕਲੱਬ ਬਣੀ ਹੋਈ ਆ ਨੌਜਵਾਨਾਂ ਦੀ। ਉਹ ਨੌਜਵਾਨ ਨੇ ਜਿਹੜੇ ਉਹ ਦਲ ਪੰਥ ਦੇ ਨਾਲ ਜੁੜੇ ਹੋਏ ਨੇ, ਹਾਲਾਂਕਿ ਉਹ ਅੰਮ੍ਰਿਤਧਾਰੀ ਨਹੀਂ ਹੈ ਪਰ ਦਲ ਪੰਥ ਦੇ ਨਾਲ ਜੁੜੇ ਹੋਏ ਨੇ ਸੇਵਾ ਭਾਵਨਾ।
ਪਿੰਡ ਕਿਹੜਾ ਬਾਬਾ ਜੀ?
ਪਿੰਡ ਮੀਨੀਆ, ਮੀਨੀਆ ਪਿੰਡ ਆ, ਤੇ ਉਹ ਨੌਜਵਾਨ ਸਾਡੇ ਨਾਲ ਜੁੜੇ ਹੋਏ ਨੇ। ਉਹ ਆਪਣੇ ਨਾਲ ਸੰਪਰਕ ਦੇ ਵਿੱਚ ਹੋਣ ਕਰਕੇ ਇਹਨਾਂ ਨੌਜਵਾਨਾਂ ਦੇ ਨਾਲ ਉਸ ਪਰਿਵਾਰ ਨੇ ਜਿਹੜਾ ਰਾਬਤਾ ਕਾਇਮ ਕੀਤਾ ਵੀ ਸਾਡੇ ਮੁੰਡੇ ਨੂੰ ਤੁਸੀਂ ਉੱਥੇ ਛੱਡ ਕੇ ਆਓ। ਆਪ ਛੱਡ ਕੇ ਗਏ ਨੇ, ਸਾਡੇ ਕੋਲੇ ਵਿਦ ਪ੍ਰੂਫ ਪਏ ਨੇ, ਉਹਨਾਂ ਦੇ ਫੋਟੋਆਂ ਦੇ ਕੇ ਗਈਆਂ ਨੇ, ਉਹਦੀ ਨਾਨੀ ਮੁੰਡੇ ਦੀ ਮਾਂ ਆਪਦੇ ਸਾਈਨ ਕਰਕੇ ਗਈ ਨੇ। ਸਾਰਾ ਕੁਝ ਅਸੀਂ ਕਾਰਵਾਈ ਕਰਕੇ ਜਿਹੜਾ ਹਲਫੀਆ ਬਿਆਨ ਲੈ ਕੇ ਜਿਹੜਾ ਅਸੀਂ ਬੱਚਾ ਇੱਥੇ ਰੱਖਦੇ ਹਾਂ, ਉਹ ਆਪ ਆ ਕੇ ਛੱਡ ਕੇ ਗਏ ਨੇ। ਆ ਨੌਜਵਾਨ ਜਿਹੜਾ ਸੇਵਾ ਕਲੱਬ ਵਾਲੇ ਨੇ ਮੀਨੀਆ ਤੋਂ, ਉਹ ਸਾਡੇ ਕੋਲੇ ਨਾਲ ਇੱਥੇ ਆਏ ਹੋਏ ਨੇ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਬੱਚਾ ਜਿਹੜਾ ਸਵੇਰੋਂ ਇਹਨਾਂ ਦੇ ਦੱਸਣ ਦੇ ਮੁਤਾਬਕ ਹੈ, ਕਿਉਂਕਿ ਮੈਂ ਤੇ ਹਾਜ਼ਰ ਨਹੀਂ ਸੀ, ਕਿਉਂਕਿ ਮੈਂ ਤਾਂ ਜਗਰਾਉਂ ਛਾਉਣੇ ਦੇ ਵਿੱਚ ਹੁੰਦਾ ਤੇ ਜਗਰਾਉਂ ਛਾਉਣੇ ਚੋਣ ਕਰਕੇ ਬਹੁਤ ਸਾਰੇ ਕੰਮ ਧੰਦੇ ਹੁੰਦੇ ਨੇ। ਬਾਕੀ ਕੱਲ੍ਹ ਆਪਣਾ ਜਿਹੜੇ ਸ਼ਹੀਦੀ ਦਿਹਾੜੇ ਚੱਲਦੇ ਸੀ ਉਹਨਾਂ ਦੇ ਸੰਬੰਧ ਦੇ ਵਿੱਚ ਬਿਜੀ ਸੀ। ਅੱਜ ਥੋੜ੍ਹਾ ਜਿਹਾ ਟਾਈਮ ਸੀ ਤੇ ਅੱਜ ਵੀ ਅਸੀਂ ਕਿਤੇ ਬਾਹਰ ਕੰਮ ਮੈਂ ਗਿਆ ਹੋਇਆ ਸੀ ਜਦੋਂ ਮੇਰੇ ਕੋਲੇ ਫੋਨ ਸੁਨੇਹਾ ਪਹੁੰਚਿਆ ਤੇ ਇੱਥੋਂ ਮੈਨੂੰ ਆ ਕੇ ਇਹੀ ਪਤਾ ਲੱਗਿਆ ਵੀ ਉਹ ਨੌਜਵਾਨ ਸਵੇਰੋਂ ਜਿਹੜਾ ਇਹਨਾਂ ਦਾ ਡਾਲੀ ਵਾਲਾ ਮੋਟਰਸਾਈਕਲ ਆ, ਉਹ ਡਾਲੀ ਵਾਲਾ ਮੋਟਰਸਾਈਕਲ ਲੈ ਕੇ ਇੱਥੋਂ ਕਿਸੇ ਤਰੀਕੇ ਦੇ ਨਾਲ ਉਹ ਇੱਥੋਂ ਚਲਾ ਗਿਆ, ਭੱਜ ਗਿਆ। ਇੱਥੋਂ ਜਾਣ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਮੋਟਰਸਾਈਕਲ ਹੈ ਨਹੀਂ ਤੇ ਮੁੰਡਾ ਹੈ ਨਹੀਂ, ਇਹਨਾਂ ਨੇ ਉਹਦਾ ਪਿੱਛਾ ਕੀਤਾ। ਪਿੱਛਾ ਕਰਕੇ ਜਦੋਂ ਨਿਹਾਲ ਸਿੰਘ ਵਾਲੇ ਤੋਂ ਜਾ ਕੇ ਮੇਰੇ ਖਿਆਲ ਦੇ ਵਿੱਚ ਵੀ ਇਹਨਾਂ ਨੂੰ ਉਹ ਲੱਭਿਆ ਤੇ ਉਹ ਤੋਂ ਉਹਨਾਂ ਨੂੰ ਉਹਨੇ ਦੱਸਿਆ ਵੀ ਮੋਟਰਸਾਈਕਲ ਕਿੱਥੇ ਆ, ਉੱਥੋਂ ਹੀ ਮੋਟਰਸਾਈਕਲ ਵੀ ਛੁਡਾ ਕੇ ਲੈ ਕੇ ਆਂਦਾ, ਉਹਨੂੰ ਲੈ ਕੇ ਆਂਦਾ। ਉਸ ਤੋਂ ਬਾਅਦ ਉਹ ਨੌਜਵਾਨ ਕਿਸੇ ਤਰੀਕੇ ਦੇ ਨਾਲ ਉੱਪਰ ਚੜ੍ਹਿਆ, ਉਹ ਉੱਪਰ ਚੜ੍ਹ ਕੇ ਤੇ ਮਗਰਲੇ ਪਾਸੇ ਜਾ ਕੇ ਉਹ ਡਿੱਗਿਆ। ਬਾਕੀ ਤੁਸੀਂ ਸਾਰਾ ਮੌਕਾ ਦੇਖ ਸਕਦੇ ਹੋ, ਆਪਣੇ ਜਿਹੜੇ ਗੁਰਦੁਆਰਾ ਸਾਹਿਬ ਦੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਉਹਨਾਂ ਤੋਂ ਵੀ ਤੁਹਾਨੂੰ ਸਾਰਾ ਕੁਛ ਸਾਰਾ ਕੁਛ ਸਾਹਮਣੇ ਆ ਜਾਣਾ ਵੀ ਉਹ ਨੌਜਵਾਨ ਨੇ ਉੱਪਰੋਂ ਛਾਲ ਮਾਰੀ ਆ। ਉਹਨੂੰ ਆਪਾਂ ਚਾਹੇ ਆਤਮ ਹੱਤਿਆ ਕਹਿ ਲਈਏ ਜਾਂ ਇਹ ਕਹਿ ਲਈਏ ਵੀ ਉਹਨਾਂ ਭੱਜਣ ਦੀ ਨੀਤੀ ਦੇ ਨਾਲ ਛਾਲ ਮਾਰੀ ਸੀ, ਲੇਕਿਨ ਉਹ ਉਲਟ ਪੈ ਗਿਆ ਉਹਦੇ ਤੇ, ਕਿਉਂਕਿ ਜਦੋਂ ਆਪਾਂ ਉੱਪਰੋਂ ਛਾਲ ਮਾਰਾਂਗੇ ਤਾਂ ਕੁਝ ਵੀ ਹੋ ਸਕਦਾ।
ਭੱਜਣ ਦੀ ਕੋਸ਼ਿਸ਼ ਕਰਦਾ
ਤੇ ਹਾਂ, ਕੁੱਟਮਾਰ ਕੋਈ ਨਹੀਂ ਹੋਈ ਵੀ ਹੈਗੀ।
ਅੱਛਾ, ਸਾਡੇ ਦਰਮਿਆਨ ਸ਼੍ਰੀ ਗੁਰੂ ਰਾਮਦਾਸ ਜੀ ਵਿਦਿਆਲਾ ਦੇ ਜਿਹੜੇ ਆਪਣੇ ਜਥੇਦਾਰ ਥਾਪੇ ਨੇ ਬਾਬਾ ਸੁੱਖਾ ਸਿੰਘ ਜੀ, ਪੱਤੋ ਹੀਰਾ ਸਿੰਘ, ਉਹ ਵੀ ਮੌਜੂਦ ਨੇ ਜਿਨ੍ਹਾਂ ਦੇ ਦੋਸ਼ ਲੱਗ ਰਹੇ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਇਹ ਘਟਨਾ ਜਿਹੜੀ ਕਿਸ ਤਰ੍ਹਾਂ ਵਾਪਰੀ, ਇਹਦੇ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੜਕੇ ਜੀ ਸੁਬਾਹ ਪਹਿਲਾਂ ਇਹ ਡਾਲੀ ਵਾਲਾ ਜਦੋਂ ਮੋਟਰਸਾਈਕਲ ਲੈ ਕੇ ਇਹ ਭੱਜ ਗਿਆ ਇੱਥੋਂ ਵਿਦਿਆਲੇ ਚੋਂ। ਸੁਬਾਹ ਵੀ ਜਦੋਂ ਚਾਹ ਪਾਣੀ ਪੀਂਦੇ ਸੀ ਸਾਰੇ, ਸਾਰਿਆਂ ਨੇ ਚਾਹ ਪਾਣੀ ਪੀਤਾ ਤੇ ਉਹ ਆਪਦੇ ਆਪਦੇ ਕਮਰਾ ਚਲੇ ਗਏ ਆ। ਇਹਨੇ ਮੋਟਰਸਾਈਕਲ ਹੌਲੀ ਕਿਤੇ ਨੇ ਚੱਕਿਆ, ਕਿਉਂਕਿ ਖੁੱਲ੍ਹਾ ਸੀ ਸੁਬਾਹ, ਬਾਹਰ ਗੇਟ ਖੁੱਲ੍ਹਾ ਸੀ, ਤਕਰੀਬਨ ਖੁੱਲ੍ਹਾ ਹੀ ਹੁੰਦਾ ਗੇਟ, ਸਾਰੇ ਮੁੰਡਿਆਂ ਨੂੰ ਪਤਾ ਹੀ ਆ, ਆਪਣੇ ਕੋਈ ਇੱਥੇ ਬੰਦਸ਼ ਨਹੀਂ ਰੱਖੇ ਵੀ ਕੋਈ ਆਪਣੇ ਤਾੜੇ ਨਹੀਂ ਹੁੰਦੇ, ਵੈਸੇ ਹੀ ਖੁੱਲ੍ਹੇ ਫਿਰਦੇ ਆ ਮੁੰਡੇ। ਆਪਾਂ ਪੁੱਛੀਦਾ ਵੀ ਬਾਈ ਤੂੰ ਨਸ਼ਾ ਛੱਡਣਾ ਏ, ਉਹ ਕਹਿ ਦੂਗਾ ਹਾਂ ਮੈਂ ਛੱਡਣਾ ਰਹਿਣਾ, ਤੇ ਫੇਰ ਰੱਖਦੇ ਨਹੀਂ ਸੀ, ਰੱਖਦੇ ਨਹੀਂ। ਇਹਨਾਂ ਮੁੰਡਿਆਂ ਨੇ ਵੀ, ਇਹਨੇ ਵੀ ਇਹ ਗੱਲ ਕਹੀ ਸੀ ਆ ਕੇ, ਇਹਦੇ ਨਾਲ ਤਿੰਨ ਮੁੰਡੇ ਹੋਰ ਸੀ ਮੀਨੀਆਂ ਦੇ, ਵੀ ਅਸੀਂ ਬਾਬਾ ਜੀ ਨਸ਼ਾ ਛੱਡਣਾ ਏ, ਕਲੱਬ ਲੈ ਕੇ ਆਈਏ ਇਹਨਾਂ ਨੂੰ ਸਾਡੇ ਕੋਲ ਵੀ ਨਸ਼ਾ ਛੱਡਣਾ ਚਾਹੁੰਦੇ ਆ, ਬਾਬਾ ਜੀ ਇੱਥੇ ਰੱਖ ਲਓ। ਕਿਉਂਕਿ ਨਾ ਆਪਾਂ ਇਹ ਮੁੰਡੇ ਤਾਂ ਹੀ ਲੈ ਕੇ ਆਉਂਦੇ ਸਾਡੇ ਕੋਲੇ ਕਲੱਬਾਂ, ਆਪਾਂ ਕਿਸੇ ਤੋਂ ਪੈਸੇ ਲੈਂਦੇ ਸੇਵਾ ਕਰਦੇ ਹਾਂ, ਫ੍ਰੀ ਸੇਵਾ ਏ।
ਕੋਈ ਇਹਨਾਂ ਤੋਂ ਪੈਸਾ ਨਹੀਂ ਲਿਆ ਜਾਂਦਾ, ਕੁਛ ਨਹੀਂ ਲਿਆ ਜਾਂਦਾ। ਡਾਲੀ ਕਰਕੇ ਪ੍ਰਸ਼ਾਦਾ ਪਾਣੀ ਜੋ ਆਉਂਦਾ, ਜੋ ਇੱਥੇ ਸੇਵਾ ਆਉਂਦੀ ਇਹਨਾਂ ਨੂੰ ਮਿਲਦੀ ਆ। ਤਕਰੀਬਨ ਜਿਹੜੇ ਮੁੰਡੇ ਸਾਡੇ ਕੋਲ ਨਸ਼ਾ ਛੱਡ ਕੇ ਗਏ ਆ, ਉਹ ਅੱਜ ਬਕਾਇਦਾ ਆਏ ਹੋਏ ਵੀ ਆ। ਕੋਈ ਕਈ ਮੁੰਡੇ ਇੱਥੇ ਸਾਡੇ ਕੋਲੇ ਵੀ ਬਾਬਾ ਜੀ ਕੀ ਘਟਨਾ ਹੋ ਗਈ ਆ। ਘਟਨਾ ਮੰਦਭਾਗੀ ਆ ਬਹੁਤ, ਜਿਹਨੇ ਕਹਿੰਦੀ ਵੀ ਜਿੰਨਾ ਹੋ ਸਕੇ ਵੀ ਓਨਾ ਹੀ ਮਾੜਾ ਹੋਇਆ, ਕਿਉਂਕਿ ਸਾਡੇ ਵਿਦਿਆਲੇ ਲਈ ਬਹੁਤ ਮਾੜਾ ਹੋਇਆ। ਇਹ ਭੱਜਿਆ ਇੱਥੋਂ, ਇਹਨੇ ਭੱਜਣ ਦੀ ਕੋਸ਼ਿਸ਼ ਦੇ ਵਿੱਚ ਜਦੋਂ ਛਾਲ ਮਾਰੀ ਆ ਗੁਰੂ ਘਰ ਦੇ ਵਿੱਚ, ਉਹ ਛਾਲ ਮਾਰਨ ਕਾਰਨ ਜਿਹੜਾ ਜੰਗਲਾ ਸੀ ਇਹਦੇ ਉੱਪਰ ਢੂਈ ਤੇ ਅਟ ਗਿਆ, ਉਹਦੇ ਨਾਲ ਇਹਦੀ ਉੱਥੇ ਮੌਤ ਹੋਈ ਆ ਨਿਹਾਲ ਸਿੰਘ ਵਾਲੇ ਜਾ ਕੇ। ਤੇ ਉਹ ਉੱਥੇ ਹੋਰ ਕੁੱਟਮਾਰ ਵਾਲੀ ਕੋਈ ਗੱਲ ਨਹੀਂ। ਤਕਰੀਬਨ ਸਾਰੇ ਮੁੰਡੇ ਸਾਡੇ ਕੋਲੇ ਇੱਥੇ ਅੱਜ ਹੁਣ ਵੀ ਦਸ ਬਾਰਾਂ ਮੁੰਡੇ ਮੌਜੂਦ ਆ, ਉਹਨਾਂ ਨੂੰ ਤੁਸੀਂ ਪੁੱਛ ਸਕਦੇ ਬਕਾਇਦਾ ਵੀ ਤੁਹਾਡੀ ਕਿੰਨੀ ਕੁੱਟਮਾਰ ਹੁੰਦੀ ਹੈ, ਕੌਣ ਕੀ ਬਾਬਾ ਤੁਹਾਨੂੰ ਪਿਆਰ ਕਰਦਾ ਜਾਂ ਕੁੱਟਦਾ ਏ।
ਅੱਛਾ ਬਾਬਾ ਜੀ, ਤੁਹਾਡੇ ਤੇ ਨਿਹਾਲ ਸਿੰਘ ਵਾਲਾ ਵਿਖੇ ਨਾ ਜਦੋਂ ਤੁਸੀਂ ਮੁੰਡੇ ਨੂੰ ਫੜਿਆ ਉਹਨੂੰ, ਉੱਥੇ ਦੋਸ਼ ਲੱਗਿਆ ਕੋਈ ਵੀ ਤੁਸੀਂ ਕੁੱਟਮਾਰ ਕੀਤੀ?
ਹਾਂਜੀ,
ਉੱਥੇ ਕੁੱਟਮਾਰ ਕੀਤੀ।
ਹਾਂਜੀ, ਉੱਥੇ ਇਹਨੇ ਮੋਟਰਸਾਈਕਲ ਧਰਾ ਚੱਕ ਕੇ ਜਿਹੜਾ ਚੋਰੀ ਲੈ ਗਿਆ ਇੱਥੋਂ ਚੱਕ ਕੇ ਇਹ ਸਾਡਾ ਮੋਟਰਸਾਈਕਲ ਇਹਨੇ ਜਾ ਕੇ ਉਹਦੇ ਕੋਲੇ ਧਰਤਾ, ਚਾਹ ਵਾਲੇ ਖੋਖੇ ਵਾਲੇ ਕੋਲੇ, ਉਹ ਤੋਂ ਇਹਨੇ ਕੁਛ ਪੈਸੇ ਲਏ ਆ।
ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਇਹਨੂੰ ਕਿ ਲੜਕੇ ਨੂੰ ਗਜਾ ਕਰਨ ਵਾਸਤੇ ਭੇਜਿਆ ਗਿਆ ਹੈ।
ਨਹੀਂ, ਗਜਾ ਵਾਲਾ ਮੋਟਰਸਾਈਕਲ ਲੈ ਕੇ ਭੱਜਿਆ ਜੀ।
ਇਹ 'ਚ ਕਿੰਨੀ
ਅਸੀਂ ਇਹਨਾਂ ਨੂੰ ਇਹ ਆਖਿਆ ਵੀ ਤੁਹਾਡਾ ਮੁੰਡਾ ਸਾਡਾ ਮੋਟਰਸਾਈਕਲ ਗਜਾ ਵਾਲਾ ਲੈ ਕੇ ਭੱਜ ਗਿਆ। ਅਸੀਂ ਫੋਨ ਲਾਇਆ, ਫਿਰ ਇਹਦੀ ਬਕਾਇਦਾ ਮੰਮੀ ਨੂੰ ਫੋਨ ਲਾਇਆ ਦੁਬਾਰੇ, ਜਦੋਂ ਤੁਸੀਂ ਚੱਕ ਕੇ ਲਿਆਂਦਾ ਇਹਨੂੰ ਵਿਦਿਆਲੇ ਦੇ ਵਿੱਚ ਇੱਥੇ ਲੈ ਆਏ ਆ ਵੀ ਆਪਦੇ ਮੁੰਡੇ ਨੂੰ ਲੈ ਜਾ, ਇਹਨੇ ਸੁਧਰਨਾ ਨਹੀਂਗਾ। ਇਹ ਕਹਿੰਦੇ ਅਸੀਂ ਘੰਟੇ ਦੋ ਘੰਟੇ ਤੱਕ ਆਉਨੇ ਆ, ਇਹਦੀ ਮੰਮਾ ਨੇ ਕਿਹਾ ਏ।
ਉਹਦੇ ਨਾਲ ਉੱਥੇ ਨਿਹਾਲ ਸਿੰਘ ਵਾਲਾ ਮਾਰਕੀਟ ਦੇ ਵਿੱਚ ਵੀ ਕੋਈ ਕੁੱਟਮਾਰ ਕੀਤੀ ਹੈ ਤੁਸੀਂ?
ਨਹੀਂ, ਕੁੱਟਮਾਰ ਕੋਈ ਨਹੀਂ। ਉਹ ਦੇਖੋ ਗੁੱਸੇ ਦੇ ਵਿੱਚ ਇੱਕ ਅੱਧੀ ਮਾਰੀ ਆ, ਉਹ ਵੀ ਐ ਐ ਲੱਥਾ ਹੀ ਮਾਰਿਆ ਵਾ ਇਹਦੇ ਉਹਦੇ ਮਾਰਿਆ ਉਹਨੂੰ। ਅਸੀਂ ਉਦੋਂ ਬਾਅਦ ਗੱਡੀ ਦੇ ਵਿੱਚ ਬਹਾ ਕੇ ਵੀ ਚੱਲ ਤੈਨੂੰ ਉੱਥੇ ਅਸੀਂ ਰੱਖਣਾ ਵੀ ਨਹੀਂਗਾ ਤੇ ਤੇਰੀ ਮਾਂ ਨੂੰ ਸੱਦ ਕੇ ਤੇ ਤੈਨੂੰ ਅਸੀਂ ਉੱਥੇ ਉਹਨੂੰ ਸੌਂਪ ਦੇਣਾ ਹੈ। ਇਹਦੀ ਮੰਮੀ ਨੂੰ ਬਕਾਇਦਾ ਅਸੀਂ ਫੋਨ ਲਾਇਆ, ਕਾਲ ਡਿਟੇਲ ਤੁਸੀਂ ਕਢਾ ਸਕਦੇ ਹੋ ਮੇਰੇ ਨੰਬਰ ਤੋਂ ਵੀ ਕਿੰਨੇ ਵਜੇ ਫੋਨ ਲੱਗਿਆ ਵਾ ਉਹਨੂੰ।
ਅੱਛਾ, ਲਿਖਤੀ ਰੂਪ ਦੇ ਵਿੱਚ ਬਾਬਾ ਜੀ ਕੀ ਤੁਹਾਡੇ ਕੋਲ ਹੁੰਦਾ, ਕੀ ਲੈਣ ਜੀ?
ਸਾਡੇ ਕੋਲ ਜੀ ਹਲਫੀਆ ਬਿਆਨ ਹੁੰਦਾ ਜੀ, ਅਸੀਂ ਤੁਹਾਨੂੰ ਦਿਖਾ ਵੀ ਸਕਦੇ ਹਾਂ ਪ੍ਰੂਫ ਤੇ ਵੀ ਉਹ ਜਿਹੜਾ ਹਲਫੀਆ ਬਿਆਨ ਆ ਤੇ ਆ ਦਿਖਾਇਓ।
ਹਾਂਜੀ ਹਾਂਜੀ।
ਉਹ ਇਹਦੀ ਮਾਂ ਤੇ ਇਹਦੀ ਨਾਨੀ, ਇਹ ਮੈਂ ਇਹਨੂੰ ਦੱਸਿਆ ਵੀ ਇਹਨਾਂ ਦਾ ਪਿਤਾ, ਉਹ ਕਹਿੰਦੇ ਵੀ ਇਹਨਾਂ ਦਾ ਪਿਤਾ ਗੁਜ਼ਰਿਆ ਹੋਇਆ, ਪਿਤਾ ਹੈ ਨਹੀਂ। ਇਹਦੀ ਨਾਨੀ ਆ ਤੇ ਇਹਦੀ ਮੰਮੀ ਆ, ਇਹ ਦੋ ਜਾਣੀਆਂ, ਦੋਹੇ ਜਾਣੀਆਂ ਸਾਨੂੰ ਬਕਾਇਦਾ ਪ੍ਰੂਫ ਆਪਦੇ ਆਧਾਰ ਕਾਰਡ ਸਾਈਨ ਕਰਕੇ ਗਈਆਂ ਵੀ ਸਾਡੇ ਮੁੰਡੇ ਨੂੰ ਇੱਥੇ ਰੱਖੋ। ਮੈਂ ਆਖਿਆ ਵੀ ਲੈ ਕੇ ਜਾਣਾ ਤੁਸੀਂ ਆਪਦਾ ਮੁੰਡਾ ਲਿਜਾ ਸਕਦੇ ਹੋ। ਅੱਜ ਕਲੱਬ ਵਾਲੇ ਉਹਦੇ ਕਲੱਬ ਵਾਲੇ ਪਹਿਲਾਂ ਜਮ੍ਹਾਂ ਕਰਾ ਗਿਆ ਸੀ ਇਹ ਮਗਰੋਂ
ਪਰਿਵਾਰ ਦਾ ਇਹ ਕਹਿਣਾ ਹੈ ਕਿ ਤੁਸੀਂ ਉੱਥੋਂ ਜਿਹੜਾ ਹੋਰ ਕਿਸੇ ਨੂੰ ਲੈਣ ਗਏ ਸੀ ਤੇ ਉੱਥੇ ਜਿਹੜਾ ਕਮੇਟੀ ਦੇ ਕਹਿਣ ਤੇ ਤੁਸੀਂ ਇਹ ਲੜਕੇ ਨੂੰ ਲੈ ਪਰਿਵਾਰ ਨਾਲ ਗੱਲ ਕਰਕੇ ਤੇ ਇੱਥੇ ਲੈ ਆਏ ਆ, ਬਾਅਦ ਦੇ ਵਿੱਚ ਅਸੀਂ ਸਾਈਨ ਕਰਕੇ ਗਏ ਹਾਂ।
ਉੱਥੋਂ ਮੀਨਿੰਗਾਂ ਤੋਂ ਜੀ।
ਜੀ।
ਦੇਖੋ ਜੀ, ਮੀਨਿੰਗ ਅਸੀਂ ਗਏ ਹੀ ਨਹੀਂ।
ਹੂੰ।
ਇੱਕ ਜਿਹੜੇ ਕਲੱਬ ਵਾਲੇ ਮੁੰਡੇ ਆ ਸਾਡੇ, ਜਿਹੜਾ ਛਾਉਣਾ ਵਾ ਲੱਖੇ, ਉੱਥੋਂ ਉੱਥੇ ਡਾਲੀ ਕਰਨ ਜਾਂਦੇ ਆ ਜੀ ਮੀਨੀਆਂ ਚੱਕਰ ਦੇ ਵਿੱਚ। ਉਹਨਾਂ ਨਾਲ ਗੱਲਬਾਤ ਇਹਨਾਂ ਨਾਲ ਹੋਈ, ਬਾਕੀ ਬਾਬਾ ਜੀ ਨਾਲ ਰਾਬਤਾ ਰੱਖਦੇ ਆ ਉਹ ਕਲੱਬ ਸਾਰੀ। ਕਹਿੰਦੇ ਵੀ ਐਂ ਕਰਕੇ ਬਾਬਾ ਜੀ ਤਿੰਨ ਮੁੰਡੇ ਆ ਸਾਡੇ ਤੇ ਚੌਥਾ ਇਹ ਆ ਗਿਆ ਉਹਦੇ। ਉਹ ਕਹਿੰਦੇ ਅਸੀਂ ਇਹਦੀ ਮੰਮੀ ਕਹਿੰਦੀ ਆ ਵੀ ਇਹਨੂੰ ਵੀ ਲੈ ਜਾਓ ਸਾਡੇ ਮੁੰਡੇ ਨੂੰ।
ਹੂੰ ਹੂੰ
ਇਹ ਕਲੱਬ ਵਾਲੇ ਇੱਥੇ ਛੱਡ ਗਿਆ। ਉਹ ਬਕਾਇਦਾ ਵੀਡੀਓ ਜਿੱਦੇ ਛੱਡ ਕੇ ਗਏ ਆ, ਉਹ ਵੀ ਸਾਡੇ ਕੋਲੇ ਪ੍ਰੂਫ ਪਿਆ ਹੈ, ਵੀਡੀਓ ਬਣਾਈ ਵੀ ਆ ਭਾਈ ਇਹ ਮੀਨੀਆਂ ਤੋਂ ਕਲੱਬ ਸਾਡੇ ਕੋਲੇ ਛੱਡ ਕੇ ਜਾ ਰਹੀ ਆ ਆ ਚਾਰ ਮੁੰਡੇ।
ਇਸ ਵਕਤ ਤੁਹਾਡੇ ਕੋਲੇ ਅ, ਮੀਨੀਆ ਕਲੱਬ ਦੇ ਆਗੂ ਹੈ?
ਅੱਗੇ ਹੈਗੇ ਜੀ, ਪ੍ਰਧਾਨ ਆਏ ਪਿਆ ਸਾਡੇ ਕੋਲੇ, ਮੈਂਬਰ ਆਏ ਪਿਆ।
ਬੁਲਾਓ, ਮਿਲਾ ਦਿਓ।
ਹਾਂਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਂ ਰਿੱਕੀ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਮੀਨੀ ਹੈ ਜੀ।
ਅੱਛਾ, ਕਿਹੜੀ ਸੰਸਥਾ ਚੱਲ ਰਹੀ ਤੁਹਾਡੀ ਜੀ?
ਆਪਣੀ ਕ- ਕਲੱਬ ਚੱਲ ਰਹੀ ਹੈ ਜੀ, ਨਸ਼ਾ ਛੁਡਾਊ।
ਅੱਛਾ, ਜਿਹੜੀ ਆਹ ਘਟਨਾ ਵਾਪਰੀ ਆ, ਤੁਸੀਂ ਪਿੰਡ ਮੀਨੀਆਂ ਤੋਂ ਸ੍ਰੀ ਗੁਰੂ ਰਾਮਦਾਸ ਵਿਦਿਆਲਾ ਜੀ ਪੱਤੋ ਹੀਰਾ ਸਿੰਘ ਵਿਖੇ ਇੱਕ ਨੌਜਵਾਨ ਨੂੰ ਛੱਡ ਕੇ ਗਏ ਸੀ, ਜੋ ਅਣਸੁਖਾਵੀ ਘਟਨਾ ਵਾਪਰੀ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ ਹਾਂਜੀ ਹਾਂਜੀ। ਜਾਣਕਾਰੀ ਇਹੀ ਹੈ ਜੀ, ਇਹ ਨਾ ਅਸੀਂ ਪਹਿਲਾਂ ਦੋ ਮੁੰਡੇ ਚੱਕੇ ਸੀਗੇ ਹੋਰ, ਤੇ ਉਦੋਂ ਆਪਣੇ ਨਾਲ ਬਾਬਾ ਜੀ ਵੀ ਸੀਗੇ ਸਾਰੇ ਨਿਹੰਗ ਸਿੰਘ, ਤੇ ਇਹਨਾਂ ਇਹਨਾਂ ਦੇ ਯਾਨੀ ਉੱਥੇ ਮੰਨ ਕੇ ਚੱਲ ਇਹ ਆਪ ਹੀ ਆ ਗਿਆ, ਉੱਥੇ ਆ ਗਿਆ ਸੀਗਾ ਵੀ ਇਹ ਪੂਰਾ ਸੈੱਟ ਸੀਗਾ। ਤੇ ਉੱਥੇ ਚੱਲ ਇਹ- ਅਸੀਂ ਇਹਨੂੰ ਪੁੱਛਣ ਲੱਗੇ ਵੀ ਤੇਰਾ ਕੀ ਖਾਧਾ ਪੀਤਾ। ਇਹਨਾਂ ਦੇ ਘਰਦਿਆਂ ਦਾ ਫੋਨ ਆਇਆ ਜੀ। ਇਹ ਕਹਿੰਦੇ ਐਂ ਕਰਕੇ ਵੀ ਸਾਡੀਆਂ ਟੂਮਾਂ ਥੱਲੇ ਵੇਚਤੇ ਨੇ, ਵੀ ਤੁਸੀਂ ਕਿਰਪਾ ਕਰਦੇ ਤਾਂ ਹੱਥ ਬੰਨ੍ਹਦੇ ਸੀ ਇਹਨਾਂ ਦੇ ਘਰ ਦੇ, ਇਹ ਲੈ ਕੇ ਜਾਓ ਤੁਸੀਂ ਇਹਨੂੰ। ਅਸੀਂ ਤਾਂ ਨਹੀਂ ਪਹਿਲਾਂ ਲੈ ਕੇ ਆਉਂਦੇ ਸੀਗੇ ਜੀ। ਇਹ ਤੋਂ ਬਾਅਦ ਫਿਰ ਉਹਨਾਂ ਦੇ ਕਹਿਣ ਤੇ ਲੈ ਕੇ ਆਏ। ਇਹ ਸਾਰਾ ਕੁਝ ਇਹਨਾਂ ਦੇ ਘਰਦਿਆਂ ਦੀ ਸਹਿਮਤੀ ਨਾਲ ਹੀ ਹੋਇਆ ਜੀ।
ਘਰ ਦੇ ਪਰਿਵਾਰਕ ਮੈਂਬਰ ਵੱਲੋਂ ਫਾਦਰ ਜਾਂ ਪਿਤਾ ਜਾਂ ਕੌਣ, ਮਾਤਾ, ਭੈਣ ਭਰਾ ਕੌਣ ਸੀ?
ਇਹਦੀ ਇਹਨੇ ਇਹ ਇਹਦਾ ਭਰਾ ਸੀਗਾ ਜੀ।
ਭਰਾ ਦਾ ਨਾਮ ਕੀ?
ਭਰਾ ਦਾ ਨਾਂ ਤਾਂ ਮੈਨੂੰ ਚੇਤੇ ਨਹੀਂ ਜੀ।
ਚਲੋ ਠੀਕ। ਜਿਹੜੀ ਫਿਰ ਆਹ ਜਿਹੜੀ ਘਟਨਾ ਵਾਪਰੀ, ਇਹਨੂੰ ਕਿਹੜੇ ਢੰਗ ਨਾਲ ਦੇਖ ਰਹੇ ਹੋ ਤੁਸੀਂ, ਕਿਹੜੇ ਨਜ਼ਰੀਏ ਨਾਲ?
ਇਹ ਤਾਂ ਬਹੁਤ ਮਾੜੀ ਹੋਈ ਹੈ ਜੀ।
ਪਰ ਜਿਹੜਾ ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਕੁੱਟਮਾਰ
ਇਹ ਜਿਹੜੇ ਹਿਸਾਬ ਨਾਲ ਦੋਸ਼ ਲੱਗ ਰਹੇ ਆ,
ਨਹੀਂ ਨਹੀਂ, ਇਹ ਜੀ ਕੋਈ ਗੱਲਬਾਤ ਨਹੀਂ, ਕੋਈ ਮੰਨ ਕੇ ਵੀ ਸਾਰੇ ਵਧੀਆ ਰੋਟੀ ਪਾਣੀ ਮਿਲਦਾ ਜੀ, ਉੱਦਾਂ ਦੀ ਕੋਈ ਪ੍ਰੋਬਲਮ ਨਹੀਂ।
ਕੀਤੀ ਗਈ ਹੈ ਤੇ
ਤੇ ਕਿਹੜਾ ਕੋਈ ਪੈਸੇ ਦਾ ਕੋਈ ਉਹਨਾਂ ਕੋਲ ਵੀ ਪੈਸੇ ਬਾਬਾ ਜੀ ਲੈਂਦੇ ਆ, ਇਹ ਤਾਂ ਸੇਵਾ ਹੀ ਹੈ ਜੀ ਬਸ, ਜਿਹੜਾ ਦਾਨ ਕਾ ਇਕੱਠਾ ਹੁੰਦਾ ਬਸ ਉਹੀ ਸੇਵਾ ਜੀ। ਬਾਕੀ ਡਾਲੀ ਬਾਬਾ ਜੀ ਕਰਦੇ ਜੀ ਬਸ, ਹੋਰ ਕੁਛ ਨਹੀਂ।
ਜਿਹੜੇ ਤੁਹਾਡੇ ਹੋਰ ਮੁੰਡੇ ਇੱਥੇ ਆ, ਉਹ ਵਧੀਆ ਸੈੱਟ ਆ ਇੱਥੇ?
ਹਾਂਜੀ, ਪੂਰੇ ਵਧੀਆ ਜੀ। ਜਿਹੜੇ ਦੂਜੇ ਦੋ ਮੁੰਡੇ ਸੀਗੇ, ਇਹ ਚਣੀ ਚਾਰ ਮੁੰਡੇ ਸੀਗੇ ਜੀ, ਦੂਜੇ ਵਧੀਆ ਠੀਕ ਆ ਜੀ।
ਠੀਕ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਭਗਵਾਨ ਸਿੰਘ ਹੈ ਜੀ।
ਭਗਵੰਤ ਸਿੰਘ ਜੀ, ਅਹ ਤੁਸੀਂ ਕਿਹੜੀ ਸੰਸਥਾ ਨਾਲ ਜੁੜੇ ਹੋਏ ਹੋ?
ਸਾਡੀ ਬਾਬਾ ਦੀਪ ਸਿੰਘ ਕਲੱਬ ਹੈ ਜੀ ਸਾਡੀ।
ਤੇ ਤੁਹਾਡੇ ਪਿੰਡ ਮੀਨੀਆ ਦਾ ਇੱਕ ਨੌਜਵਾਨ ਨਵਦੀਪ ਸਿੰਘ, ਜਿਹੜਾ ਕਿ ਇੱਥੇ ਪੱਤੋ ਵਿਦਿਆਲਿਆ ਦੇ ਵਿੱਚ ਅੱਜ ਭੇਤ ਭਰੇ ਹਾਲਾਤ ਦੇ ਵਿੱਚ ਉਸ ਦੀ ਮੌਤ ਹੋਈ ਹੈ, ਤੁਸੀਂ ਉਸ ਬਾਰੇ ਅਹ, ਕੀ ਜਾਣਦੇ ਹੋ?
ਅਸੀਂ ਕੀ ਨਾਲ ਦੀ ਪਿੰਡ ਮੁੰਡੇ ਸਾਰੇ ਇਕੱਠੇ ਹੋਏ ਸੀਗੇ ਜੀ। ਇੱਕ ਮੁੰਡੇ ਹੋਰ ਜਾਣੀ ਕਿ ਜਿਹੜੇ ਸਾਡੀ ਕਮੇ- ਕਲੱਬ ਦੇ ਵਿੱਚ ਨਹੀਂ ਸੀਗੇ ਮੁੰਡੇ, ਉਹ ਅਲੱਗ ਸਾਨੂੰ ਕਹਿੰਦੇ ਵੀ ਆਪਾਂ ਕਮੇਟੀ ਬਣਾਈਏ ਬਾਈ। ਚਲੋ ਸਾਰੇ ਪਿੰਡ ਦੇ ਮੁੰਡੇ ਹੋਰ ਅ, ਸਾਡੇ ਨਾਲ ਸਿਆਣੇ ਲੋਕ ਵੀ ਸੀਗੇ ਜੁੜੇ, ਸਾਰਿਆਂ ਨੇ ਚਲੋ ਕਮੇਟੀ ਬਣਾਈ। ਇਹ ਮੁੰਡੇ ਨੂੰ ਅਸੀਂ ਪ੍ਰਧਾਨ ਚੁਣਿਆ ਤੇ ਚਲੋ ਕੀ ਨਾਲ ਦੇ ਇਹ ਵਿਚਾਰੇ ਚਲੋ ਵਧੀਆ ਕੰਮ ਕਰਨ ਤੁਰੇ ਸੀਗੇ ਜੀ। ਇਹ ਵਧੀਆ ਕੰਮ ਨੂੰ ਲੱਗੇ ਸੀਗੇ ਤੇ ਚਲੋ ਕੀ ਨਾਲ ਦੇ ਇਹਨਾਂ ਨੇ ਕਿਹੜਾ ਕੋਈ ਏਦਾਂ ਆਪਦਾ ਕੋਈ ਵੀ ਪੈਸੇ ਦੀ ਖਾਤਰ ਕਰਦੇ ਆ ਕੰਮ, ਇੱਕ ਸੇਵਾ ਦੀ ਤੌਰ ਤੇ ਲੱਗੇ ਸੀ ਸਾਰੇ ਜਣੇ। ਤੇ ਚਲੋ ਲੱਗੇ ਤੇ ਮੁੰਡੇ ਇਹਨਾਂ ਨੇ ਛੱਡੇ ਇੱਥੇ ਵਿਦਿਆਲੇ ਛੱਡ ਕੇ ਗਏ। ਬਾਬਾ ਜੀ ਬਹੁਤ ਵਧੀਆ ਸੇਵਾ ਕਰਦੇ ਇੱਥੇ, ਮੁੰਡੇ ਹੋਰ ਵੀ ਸੀ ਸਾਡੇ ਸੀਗੇ। ਤੇ ਉਹ ਚਲੋ ਮੁੰਡੇ ਨੇ ਕੀ ਨਾਲ ਦੀ ਉਹ ਆਪ ਕਹਿੰਦੇ ਅੱਗੇ ਵੀ ਦੋ ਤਿੰਨ ਸੈਂਟਰਾਂ 'ਚ ਅੱਗੇ ਉਹਨਾਂ ਨੇ ਜਮ੍ਹਾਂ ਕਰਵਾਇਆ ਜੀ। ਉਹ ਮੁੰਡਾ ਅੱਗੇ ਵੀ ਉਹ ਸੈਂਟਰਾਂ 'ਚ ਵੀ ਭੱਜਿਆ ਜੀ ਉਹ।
ਅੱਗੇ ਵੀ ਮੇਰੇ ਹਿਸਾਬ ਨਾਲ ਜਗਰਾਉਂ ਏਰੀਏ ਦੇ ਵਿੱਚ ਉੱਧਰੋਂ ਵੀ ਸੈਂਟਰਾਂ 'ਚੋਂ ਭੱਜਿਆ ਜੀ ਮੁੰਡਾ। ਤੇ ਹੁਣ ਕੀ ਨਾਲ ਦੇ ਜੀ ਉਹ ਮੁੰਡਾ ਅੱਜ ਵੀ ਭੱਜਣ ਦੀ ਕੋਸ਼ਿਸ਼ ਕੀਤੀ ਆ ਉਹਨੇ ਤੇ ਉਹਦੇ ਵਜ੍ਹਾ ਨਾਲ ਉਹ ਡੈਥ ਹੋਈ ਉਹਦੀ। ਅਸੀਂ ਵੀ ਤਾਂਹੀਓ ਇੱਥੇ ਅ, ਪੱਤੋ ਹੀਰਾ ਸਿੰਘ ਪਹੁੰਚੇ ਸੀ, ਚਲੋ ਵੀ ਪਤਾ ਕਰਦੇ ਵੀ ਕੀ ਗੱਲਬਾਤ ਹੋਈ ਆ ਮੁੰਡੇ ਦੀ, ਵੀ ਆਪਾਂ ਵੀ ਪਤਾ ਕਰੀਏ, ਤਾਂਹੀਓ ਇੱਥੇ ਪਹੁੰਚੇ ਜੀ। ਤੇ ਪਤਾ ਲੱਗਿਆ ਇੱਥੇ ਸਾਰੀ ਗੱਲਬਾਤ ਪਤਾ ਲ- ਕਰਨ ਤੇ ਹੀ ਪਤਾ ਲੱਗਦਾ ਜੀ। ਹੁਣ ਪਤਾ ਲੱਗਿਆ ਜੀ ਇੱਥੇ ਵੀ ਕੋਈ ਗੱਲਬਾਤ ਇੱਦਾਂ ਦੀ ਨਹੀਂ ਵੀ ਉਹ ਆਪ ਭੱਜਣ ਦੀ ਕੋਸ਼ਿਸ਼ ਕਰਦਾ ਜੀ ਤੇ ਤਾਂਹੀਓ ਇਹ ਇੱਦਾਂ ਹੋਇਆ ਜੀ ਉਹ।
ਤੜਕੇ ਭੱਜਿਆ ਵੀ ਆ।
ਹਾਂਜੀ।
ਤੇ ਅਹ, ਜਿਹੜਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜੇ ਦੋਸ਼ ਲਗਾਏ ਗਏ ਹੈ, ਤੇ ਕੀ ਲੱਗਦਾ ਤੁਹਾਨੂੰ, ਤੁਹਾਡੇ ਪਿੰਡ ਦੇ ਨੇ, ਤੇ ਤੁਸੀਂ ਕੀ ਕਹਿਣਾ ਚਾਹੋਗੇ ਉਸ ਬਾਰੇ?
ਉਹ ਤਾਂ ਜੀ ਗਲਤ ਗੱਲ ਹੈ ਜੀ। ਪਹਿਲਾਂ ਤਾਂ ਦੇਖੋ ਜੀ ਕਹਿੰਦੇ ਜੀ, ਪਹਿਲਾਂ ਤਾਂ ਆਪ ਕਹਿੰਦੇ ਆ ਵੀ ਸਾਡੇ ਬੱਚੇ ਨੂੰ ਲੈ ਕੇ ਜਾਓ ਜੀ, ਸਾਡੇ ਚੋਰੀਆਂ ਕਰਦਾ, ਐਂ ਕਰਦਾ, ਮੇਰੇ ਮਾਰਦਾ, ਐਂ ਕਰਦਾ ਜੀ, ਡਿਮਾਂਡ ਕਰਦੇ। ਮੈਂ ਪਹਿਲਾਂ ਤਾਂ ਸਾਡੇ ਸਾਰੇ ਮੁੰਡਿਆਂ ਦੀ, ਮੁੰਡਿਆਂ ਦੀ ਕਮੇਟੀ ਜਿਹੜੀ ਕਮੇਟੀ ਬਣੀ ਆ ਮੁੰਡਿਆਂ ਦੀ, ਇਹਨਾਂ ਦੀ ਮਿਹਨਤਾਂ ਕਰਦੇ ਜੀ ਪਹਿਲਾਂ ਜੀ ਉਹ ਵੀ ਕੀ ਨਾਲ ਦੇ ਸਾਡੇ ਮੁੰਡੇ ਨੂੰ ਜਮ੍ਹਾਂ ਕਰਵਾਓ ਤੁਸੀਂ, ਜਿਵੇਂ ਮਰਜ਼ੀ ਕਰਵਾਓ। ਤੇ ਹੁਣ ਕੀ ਨਾਲ ਦੇ ਜੀ ਉਲਟ ਚੱਲਦੇ, ਉਹ ਗਲਤ ਗੱਲ ਹੈ ਜੀ। ਆਪਾਂ ਤਾਂ ਕਹਿੰਦੇ ਆ ਦੇਖੋ ਜੀ ਉਹਨੇ ਨਸ਼ੇ ਨਾਲ ਵੀ ਮਾਰੀ ਜਾਣਾ ਸੀਗਾ ਇੱਕਦਮ।
ਉਹਦੇ ਬਾਹਾਂ ਤਾਂ ਸਾਰੀਆਂ ਗਲੀਆਂ ਪਈਆਂ ਸੀਗੀਆਂ ਜੀ, ਟੀਕੇ ਲਾਉਂਦੇ ਸੀ, ਬੁਰਾ ਹਾਲ ਸੀਗਾ ਜੀ ਉਹਦਾ।
ਉਹਦੇ ਦੇਖੋ ਟੀਕੇ ਲਾਉਂਦਾ ਸੀ ਉਹ ਮੁੰਡਾ, ਉਹਨੇ ਉਹ ਵੀ ਮਰ ਜਾਣਾ ਸੀ। ਪਰ ਉਹ ਗਲਤ ਗੱਲ ਆ ਵੀ ਇੱਕ ਹੀ ਬਾਬਾ ਜੀ ਕਿਹੜਾ ਕੋਈ ਸੇਵਾ ਲੈਂਦੇ ਆ, ਇਹ ਫ੍ਰੀ ਸੇਵਾ ਕਰਦੇ ਵਿਚਾਰੇ। ਇਹਨਾਂ ਨੇ ਵੀ ਹੁਣ ਦੇਖੋ ਹੋਰ ਵੀ ਕਮੇਟੀਆਂ ਬਣੀਆਂ, ਉਹਨਾਂ ਦਾ ਵੀ ਹੌਸਲਾ ਟੁੱਟੂਗਾ ਵੀ ਇਹ ਚੰਗੇ ਕੰਮ ਕਰਨ ਤੋਂ ਪਿੱਛੇ ਹਟਣਗੇ ਮੁੰਡੇ ਵੀ ਨਵੇਂ ਆ ਜਿਹੜੇ ਮੁੰਡੇ। ਤੇ ਜੇ ਉਹ ਉਹਨਾਂ ਦਾ ਪਰਿਵਾਰ ਇਹ ਚਾਹੂਗਾ ਵੀ ਹਾਂ ਵੀ ਦੇਖੋ ਨਸ਼ੇ ਨਾਲ ਵੀ ਉਹਨੇ ਮਾਰੀ ਜਾਣਾ ਸੀਗਾ ਜੀ, ਤੇ ਦੇਖੋ ਉਹ ਆਪ ਭੱਜਣ ਦੀ ਉਹਦੀ ਆਪਦੀ ਵਜ੍ਹਾ ਨਹੀਂ ਮਰਿਆ ਉਹ ਜੀ। ਕੋਈ ਐਦਾਂ ਬਾਬੇ ਨਾਲ ਕੋਈ ਗੱਲਬਾਤ, ਅਸੀਂ ਇੱਥੇ ਤਾਂਹੀਓ ਆਏ ਪਹੁੰਚੇ ਆ ਵੀ ਚਲੋ ਆਪਾਂ ਦੇਖਦੇ ਆ ਵੀ ਕੀ ਗੱਲਬਾਤ ਹੋਈ ਆ। ਇੱਥੇ ਸਾਰਾ ਕੁਝ ਦੇਖਣ ਦੇ ਕਾ ਪਤਾ ਲੱਗਿਆ ਜੀ ਕੀ ਨਾਲ ਦੇ ਵੀ ਉਹ ਆਪਦੀ ਆਪਦੀ ਵਜ੍ਹਾ ਨਹੀਂ ਮਰਿਆ ਜੀ, ਉਹ ਭੱਜਣ ਦੀ ਕੋਸ਼ਿਸ਼ ਕਰਕੇ ਮਰਿਆ ਜੀ ਉਹ।
ਹਾਂਜੀ।
ਬਾਬਾ ਜੀ, ਇੱਕ ਮ੍ਰਿਤਕ ਜਿਹੜਾ ਲੜਕਾ ਹੈ, ਉਹਦੇ ਪਰਿਵਾਰਕ ਮੈਂਬਰਾਂ ਨੇ ਇੱਕ ਦੋਸ਼ ਲਗਾਇਆ। ਉਹ ਕਹਿੰਦੇ ਕਿ ਜਿਹੜਾ ਅਹ, ਇੱਥੇ ਸੰਸਥਾ ਜਿਹੜਾ ਵਿਦਿਆਲਿਆ ਦੇ ਵਿੱਚ ਕਿ ਡਾਕਟਰੀ ਸਹਾਇਤਾ ਨਹੀਂ ਹੈਗੀ ਕੋਈ। ਉਹ ਕਹਿੰਦੇ ਵੀ ਕੋਈ ਆਥੋਰਾਈਜੇਸ਼ਨ ਨਹੀਂ ਕੋਈ, ਮਤਲਬ ਇਹ ਉੱਦਾਂ ਹੀ ਖੋਲ੍ਹਿਆ ਹੋਇਆ ਹੈ। ਤੇ ਅਹ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਦਵਾਈ ਤੋਂ ਬਗੈਰ ਨਸ਼ਾ ਨਹੀਂ ਛੁੱਟਿਆ ਜਾਂਦਾ, ਟੀਕੇ ਵੀ ਲੱਗਦੇ ਆ। ਤਕਰੀਬਨ ਸਾਡੇ ਕੋਲੇ ਗੁਰੂ ਸਰ ਤੋਂ ਡਾਕਟਰ ਆ ਦੀਨੇ ਰਹਿ ਰਹੇ ਨੇ ਤੇ ਉਹ ਸਾਡੇ ਕੋਲੇ ਹਫ਼ਤੇ ਦੀ ਹਫ਼ਤੇ ਚੈੱਕਅਪ ਕਰਕੇ ਜਾਂਦੇ ਨੇ, ਦਵਾਈਆਂ ਬੂਟੀਆਂ ਦੇ ਕੇ ਜਾਂਦੇ ਨੇ, ਉਹ ਟੀਕੇ ਵੀ ਲਾ ਕੇ ਜਾਂਦੇ ਨੇ। ਤੇ ਜੋ ਕਿ ਮਾੜਾ ਮੋਟਾ ਢਿੱਲ ਮਿੱਸ ਵਾਲੀ ਆ, ਉਹ ਸਾਡੇ ਇੱਥੇ ਲੋਕਲ ਡਾਕਟਰ ਇੱਕ ਆਪਣੇ ਘਰਾਂ ਦੇ ਵਿੱਚ ਹੀ ਆ, ਉਹਦਾ ਬਕਾਇਦਾ ਸਾਡੇ ਨਾਲ ਅਟੈਚਮੈਂਟ ਆ। ਜਦੋਂ ਰਾਤ ਨੂੰ ਵੀ ਕਈ ਵਾਰੀ ਇੱਕ ਇੱਕ ਦੋ ਦੋ ਵਜੇ ਕੋਈ ਢਿੱਲਾ ਹੁੰਦਾ ਏ, ਉਹਦੇ ਟੀਕੇ ਲਵਾਈਦੇ ਆ, ਉਹਨੂੰ ਦਵਾਈ ਬੂਟੀ ਦਿੱਤੀ ਜਾਂਦੀ ਆ। ਇੱਥੇ ਸਭ ਸਹੂਲਤ ਪੂਰੀ ਵਧੀਆ ਸਹੂਲਤ ਆ, ਕਿਉਂਕਿ ਦਾਨੀ ਬਹੁਤ ਨੇ ਸੱਜਣ, ਉਸ ਜੋ ਦਵਾਈਆਂ ਦਾ ਵੀ ਬਹੁਤ ਦਾਨ ਕਰਦੇ। ਹੁਣ ਕੈਂਪ ਵੀ ਲੱਗਣਾ ਸੀਗਾ ਆਪਣੇ, ਤਕਰੀਬਨ ਇੱਕ ਤਰੀਕ ਨੂੰ ਕਹਿੰਦੇ ਸੀ ਵੀ ਉਹ ਕੈਂਪ ਲਾਉਣਾ ਵਾ, ਸਰਕਾਰੀ ਕੈਂਪ ਲੱਗਣਾ ਸੀਗਾ ਜੀ।
ਨਸ਼ੇ ਵਾਲਿਆਂ ਦਾ ਹੀ। ਉਹ ਆਏ ਇੱਕ ਦਿਨ ਮੁਆਇਨਾ ਕਰਕੇ ਗਏ ਸਰ- ਸਰਕਾਰੀ ਮੁਲਾਜ਼ਮ ਆ ਕੇ, ਤੇ ਉਹ ਕਹਿੰਦੇ ਵੀ ਅਸੀਂ ਬਾਬਾ ਜੀ ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹਾਂ, ਅਸੀਂ ਇੱਥੇ ਕੈਂਪ ਲਾਉਣਾ ਵਾ ਨਸ਼ੇ ਵਾਲਿਆਂ ਦਾ ਮੁੰਡਿਆਂ ਦਾ। ਮੈਂ ਕਿਹਾ ਠੀਕ ਆ। ਉਹ ਸਾਡੇ ਨਾਲ ਗੱਲਬਾਤ ਹੋਈ ਵੀ ਸੀਗੀ ਵੀ ਇੱਕ ਤਰੀਕ ਨੂੰ ਕੈਂਪ ਲੱਗਣਾ ਸੀ ਉਹਦਾ ਵੀ, ਤੇ ਉਦੋਂ ਪਹਿਲਾਂ ਹੀ ਇਹ ਘਟਨਾ ਹੋ ਗਈ ਆ, ਤੇ ਨਹੀਂ ਸਾਰਾ ਤਕਰੀਬਨ ਸਾਹਮਣੇ ਆ ਜਾਣਾ ਸੀਗਾ ਵੀ ਇੱਥੇ ਕੀ ਹੁੰਦਾ ਕੀ ਨਹੀਂ ਹੁੰਦਾ। ਦੇਖੋ ਜੀ, ਹੁਣ ਜੋ ਮਰਜ਼ੀ ਉਹ ਲਾਈ ਜਾਣ ਆਪਣੇ ਤੇ ਬੇਬੁਨਿਆਦ ਇਲਜ਼ਾਮ ਉਹਨਾਂ ਦੇ। ਜਿੱਦ
ਅੱਛਾ ਬਾਬਾ ਜੀ, ਅ, ਅ, ਜਿਹੜੇ ਮੁੰਡੇ ਦੀ ਮੌਤ ਹੋਈ ਆ, ਉਹ ਮੌਤ ਨੂੰ ਕਿਹੜੇ ਨਜ਼ਰੀਆ ਦੇਖ ਰਹੇ ਹੋ ਤੁਸੀਂ ਤੇ ਸੰਬੰਧਿਤ ਅਧਿਕਾਰੀ ਤੇ ਪ੍ਰਸ਼ਾਸਨ ਤੇ ਉਹ ਕੀ ਮੰਗ ਕਰ ਰਹੇ ਹੋ?
ਵੇਖੋ ਜੀ, ਜਿਹੜੇ ਸੰਬੰਧਿਤ ਅਧਿਕਾ- ਅਧਿਕਾਰੀ ਆ ਜਾਂ ਪ੍ਰਸ਼ਾਸਨ ਆ, ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਪ੍ਰਸ਼ਾਸਨ ਆ ਉਹ ਨਿਰਪੱਖ ਜਿਹੜੀ ਆ ਉਹ ਜਾਂਚ ਕਰੇ, ਨਿਰਪੱਖ ਜਾਂਚ ਕਰੇ।
ਦੇਖੋ ਜੀ,
ਤੇ ਜਿਹੜੇ ਅ, ਜਿਵੇਂ ਆਪਣੇ ਡਾਕਟਰ ਸਾਹਿਬ ਨੇ, ਐਸਐਮਓ ਸਾਹਿਬ, ਉਹ ਜਿਹੜੀ ਅ, ਮੁੰਡੇ ਦੀ ਡਾਕਟਰੀ ਆ ਉਹ ਅ, ਵਧੀਆ ਤਰੀਕੇ ਦੇ ਨਾਲ ਡਾਕਟਰੀ ਕਰਨ, ਕਿਉਂਕਿ ਜਦੋਂ ਉਹ ਮੁੰਡਾ ਮੋਟਰਸਾਈਕਲ ਧਰ ਕੇ ਗਿਆ ਹੈ ਖੋਖੇ ਵਾਲੇ ਕੋਲੇ, ਚਾਹ ਵਾਲੇ ਕੋਲੇ, ਉਹਦੇ ਤੋਂ ਪੈਸੇ ਲੈ ਕੇ ਉਹਦਾ ਨਸ਼ਾ ਕੀਤਾ ਹੋਇਆ ਸੀ। ਜਦੋਂ ਇਹਨਾਂ ਨੇ ਵਾਪਸ ਲੈ ਕੇ ਆਂਦਾ ਹੈ ਤਾਂ ਉਹਦੇ ਉਹਨੂੰ ਨਸ਼ੇ ਦੀ ਡੋਜ਼ ਸੀ ਜਿਹੜੀ ਉਹ ਲੱਗੀ ਹੋਈ ਸੀ, ਲੱਗੀ ਵੀ ਲਿਮਟ ਤੋਂ ਜ਼ਿਆਦਾ ਸੀ। ਤੇ ਉਹਦੀ ਜਿਹੜੀ ਹਾਲਤ ਸੀ ਇਹਨਾਂ ਦੇ ਦੱਸਣ ਦੇ ਮੁਤਾਬਕ ਸਾਰੀ ਵੀ ਉਹਦਾ ਨਸ਼ਾ ਕੀਤਾ ਹੋਇਆ ਸੀਗਾ। ਤੇ ਜਿਹੜੀ ਕੱਲ੍ਹ ਨੂੰ ਉਹਦੀ ਡਾਕਟਰੀ ਵਗੈਰਾ ਕਰਵਾਉਣੀ ਆ, ਅਸੀਂ ਕੋਸ਼ਿਸ਼ ਕਰਾਂਗੇ ਵੀ ਕੋਲੇ ਖੜ੍ਹ ਕੇ ਡਾਕਟਰੀ ਕਰਵਾਵਾਂਗੇ। ਤੇ ਵਿਸ਼ੇਸ਼ ਤੌਰ ਤੇ ਅਸੀਂ ਡਾਕਟਰ ਸਾਹਿਬ ਨੂੰ, ਐਸਐਮਓ ਸਾਹਿਬ ਨੂੰ ਇਹੀ ਮੰਗ ਕਰਦੇ ਹਾਂ ਵੀ ਉਹ ਇਸ ਚੀਜ਼ ਦੀ ਜਿਹੜੀ ਆ ਜਾਂਚ ਕਰਨ, ਤੇ ਤਾਂ ਕਿ ਜਿਹੜਾ ਰਿਪੋਰਟ ਦੇ ਵਿੱਚ ਸਾਹਮਣੇ ਆ ਸਕੇ ਵੀ ਉਹ ਮੁੰਡੇ ਦਾ ਨਸ਼ਾ ਕੀਤਾ ਹੋਇਆ ਸੀ, ਕਿਉਂਕਿ ਇਹ ਤੋਂ ਭੱਜਾ ਹੀ ਉਹ ਇਸੇ ਕਰਕੇ ਸੀ, ਨਸ਼ੇ ਕਰਕੇ। ਜਿਹੜੀ ਗੱਲ ਤੁਸੀਂ ਕਰਦੇ ਹੋ ਦਵਾਈ ਦੀ, ਦਵਾਈ ਤੋਂ ਬਗੈਰ ਕੋਈ ਵੀ ਜਿਹੜਾ ਨਸ਼ੇੜੀ ਉਹ ਨਸ਼ਾ ਨਹੀਂ ਛੱਡ ਸਕਦਾ ਗਾ। ਘੱਟ ਤੋਂ ਘੱਟ ਇੱਕ ਹਫ਼ਤਾ ਉਹਨੂੰ ਪੂਰੀ ਫੁੱਲ ਤੋੜ ਲੱਗਦੀ ਆ, ਤੇ ਉਹਦੀ ਤੋੜ ਦੇ ਵਾਸਤੇ ਸਾਨੂੰ ਡਾਕਟਰ ਦੀ ਮਦਦ ਦੀ ਲੋੜ ਪੈਂਦੀ ਹੈ। ਜੇ ਡਾਕਟਰੀ ਨਹੀਂ ਹੋਊਗਾ ਤਾਂ ਫਿਰ ਉਹ ਕਿਵੇਂ ਉਹਦੀ ਜਿਹੜੀ ਪ੍ਰੋਬਲਮ ਆ ਕਿਵੇਂ ਅਹ, ਠੀਕ ਹੋਊਗੀ? ਇਸ ਕਰਕੇ ਸਾਡੇ ਨਾਲ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਜੁੜੀਆਂ ਹੋਈਆਂ ਨੇ, ਉਹ ਸਮੇਂ-ਸਮੇਂ ਮੁਤਾਬਕ ਸਾਨੂੰ ਦੂਈ ਅ, ਦਵਾਈ ਬੂਟੀ ਵੀ ਮੁਹੱਈਆ ਕਰਵਾਉਂਦੀਆਂ ਨੇ। ਤੇ ਇਸੇ ਤਰ੍ਹਾਂ ਸਮਾਜ ਸੇਵੀ ਡਾਕਟਰ ਵੀ ਬਹੁਤ ਨੇ ਜਿਹੜੇ ਸਾਨੂੰ ਸਮੇਂ-ਸਮੇਂ ਤੇ ਸਾਡੇ ਨਾਲ ਅ, ਆ ਕੇ ਲੋੜ ਪੈਣ ਤੇ ਉਹ ਸਾਨੂੰ ਦਿੰਦੇ ਨੇ, ਸਾਨੂੰ ਸਹਾਇਤਾ ਦਿੰਦੇ ਨੇ। ਜਾਂ ਹੁਣ ਕਈ ਵਾਰੀ ਕਿਸੇ ਨੂੰ ਬੁਖਾਰ ਚੜ੍ਹ ਜਾਂਦਾ ਹੈ ਜਾਂ ਕੋਈ ਨਵਾਂ ਮੁੰਡਾ ਆਉਂਦਾ, ਉਹਨੂੰ ਤੋੜ ਲੱਗਦੀ ਆ, ਉਹਨੂੰ ਫਿਰ ਹਰੇਕ ਪ੍ਰਕਾਰ ਦੀ ਜਿਹੜੀ ਆ ਦਵਾਈ ਦਿੱਤੀ ਜਾਂਦੀ ਆ, ਤੇ ਹੌਲੀ ਹੌਲੀ ਥੋੜ੍ਹੇ ਥੋੜ੍ਹਾ ਕਰਕੇ ਉਹਦਾ ਜਿਹੜਾ ਨਸ਼ਾ ਹੈ ਉਹ ਛੁਡਾਇਆ ਜਾਂਦਾ ਹੈ।
ਜੀ।
ਹਾਂਜੀ ਬਾਬਾ ਜੀ।
ਆਹ ਕਮਰੇ 'ਚ ਪੈਂਦਾ ਸੀ ਉਹ ਮੁੰਡਾ ਜੀ, ਤੇ ਆਹ ਪੌੜੀਆਂ ਥਾਣੀ ਚੜਿਆ ਇੱਧਰ ਦੀ।
ਲੈ ਜਗਾ ਨੇ ਇੱਕ ਮਿੰਟ ਪਰੇ ਦੀ ਜਾਂ ਫਿਰ ਮੁਕਲ ਸ਼ਾਇਦ ਤੋਂ ਪਰੇ ਇੱਕ ਮਿੰਟ ਰੁਕ ਜਾਈ।
ਇੱਧਰ ਦੀ ਅਹ, ਤਕਰੀਬਨ ਸਾਰੇ ਕਮਰੇ ਆਪਣੇ ਆ। ਇਹ ਇੱਥੇ ਕਿਤੇ ਨਹੀਂ ਲੁਕਿਆ ਉਹ, ਉਹ ਇੱਥੋਂ ਦੀ ਚੜਿਆ ਹੈ। ਆ ਜਾਓ ਜੀ।
ਇੱਧਰ ਦੀ ਜਾ ਕੇ ਇਹ
ਸੱਚ ਦੇ ਚਲਾਈ, ਜਿਸਨੂੰ ਸੱਚ ਦੇ ਦੇ ਪਾਈ, ਸੱਚੇ ਸੱਚ ਮਿਲਾਏ।
ਐਸ ਪੌੜੀਆਂ ਥੱਲੇ ਉਤਰ ਕੇ ਉਤਰ ਆਉਂਗੇ ਜੀ?
ਉਧਰ ਹੀ ਵੇਖ ਲੈਣਾ। ਹਾਂਜੀ।
ਹਾਂਜੀ, ਇੱਥੋਂ ਹਾਂ, ਇੱਥੋਂ
ਅੱਛਾ, ਇੱਥੋਂ ਉਤਰ ਕੇ।
ਨਾਨਕ ਸਾਰ ਮਨ ਤਨ ਦੁਖ ਪਾਇਆ, ਮਾਇਆ ਮੋਹ ਸਭ ਲੋਕ ਕਮਾਇਆ, ਬਿਨ ਨਾਮੈ ਮਨ ਤਨ ਹੈ ਕੋਸੀ, ਨਰਕੇ ਵਾਸਾ ਪਾਏਂਦਾ।
ਛਾਲ ਮਾਰ ਕੇ ਉਤਰ ਕੇ ਉਹ ਸਾਹਮਣੇ ਜਿਹੜੇ ਉਹ ਜੰਗਲਾ ਜੀ, ਮਾੜਾ ਜਿਹਾ ਉੱਤਰ ਕੇ ਦੇਖ ਲਓ, ਤੁਹਾਨੂੰ ਜਮਾਂ ਹੀ ਪਤਾ
ਨਾਮ ਰਤੇ ਤਿਨ ਨਿਰਮਲ ਦੇਹ, ਨਿਰਮਲ ਹੰਸਾ ਸਦਾ ਸੁਖ ਨੇਹ। ਨਾਮ ਸਲਾਏ ਸਦਾ ਸੁਖ ਪਾਇਆ, ਨਿਸ਼ਕਲ ਵਾਸਾ ਪਾਏ। ਜਿਸ ਮਾਰੂ ਮਹਲਾ ਤੀਜਾ।
ਹਾਂਜੀ।
ਆ ਦੇਖੋ ਜੀ, ਆ ਜਿਹੜਾ ਮੁੰਡਾ ਉਹ ਭੱਜਿਆ ਏ, ਉਹ ਇੱਧਰ ਦੀ ਉੱਧਰ ਦੀ ਆਉਂਦੀ ਸੀ।
ਕਾਇਆ ਕੰਚਨ ਸ਼ਬਦ ਵਿਚਾਰਾ, ਕੀਤੇ ਹਰੋ ਸੇ ਜਸਦਾ ਅੰਤਨ ਪਾਰਾਵਾਰਾ।
ਜਿਵੇਂ ਆਹ ਦੇਖੋ, ਇਹ ਬਹੁਤ ਹਲਕੀ ਚੀਜ਼ ਆ, ਵੈਸੀ ਲੱਗੀ ਵੀ ਹੁੰਦੀ ਆ ਇਹ।
ਅੰਤਨ ਹਰ ਸੇਵੋ ਸੱਚੀ ਬਾਣੀ,
ਹਾਂਜੀ।
ਤੇ ਆਹ ਦੋ ਸੀਗੇ ਜੀ, ਜਦੋਂ ਇਹਨੇ ਇੱਥੇ ਛਾਲ ਮਾਰੀ ਇੱਧਰ ਥੱਲੇ ਨੀਚੇ, ਇਹ ਆ ਉੱਤੇ ਡਿੱਗੇ ਆ ਇਹਦੇ।
ਹਰ ਜੀਉ ਸ਼ਬਦ ਮਿਲਾਵਾ। ਹਰ ਚੇਤੇ ਸੋ ਬਲਿਹਾਰੇ ਜਾਉ, ਗੁਰ ਪ੍ਰਸਾਦ ਤਨ ਮੇਲ ਮਿਲਾਉ।
ਪਹਿਲਾਂ ਉਹ ਡਿੱਗਿਆ, ਉਦੋਂ ਬਾਅਦ ਦੇ ਵਿੱਚ ਇਹਦੇ ਉੱਤੇ ਆ ਪੱਥਰ ਡਿੱਗਿਆ ਜੀ।
ਤੈ ਕੀ ਧੂੜ ਲਾਈ ਮੁਖ ਮਸਤਕ, ਸਤ ਸੰਗਤ ਬੈ ਗੁਣ ਗਾਏਂਦਾ।
ਆ ਜੋ ਪੱਥਰ ਆ ਥੱਲੇ ਡਿੱਗੇ ਪਏ ਆ, ਇੱਥੋਂ ਆ ਟੁੱਟੇ ਪਿਆ ਜੀ, ਆ ਦੇਖੋ ਤਾਜ਼ੇ ਟੁੱਟੇ ਪਿਆ ਜੀ।
ਠੀਕ ਹੈ ਜੀ।
ਹਰ ਕੇ ਗੁਣ ਗਾਵਾਂ ਜੀ ਹਰ ਪ੍ਰਭ ਭਾਵਾਂ।